ਬਹੁਤੇ ਭੈਣਾਂ ਭਰਾਵਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਦਿਨ ਦੇ ਸਮੇਂ ਜੋ ਵੀ ਉਹਨਾਂ ਦੇ ਨਾਲ ਬੀਤਿਆ ਹੁੰਦਾ, ਚੰਗਾ ਜਾਂ ਮਾੜਾ, ਉਹੀ ਵਿਚਾਰ ਉਹਨਾਂ ਦੇ ਮਨ ਦੇ ਵਿੱਚ ਘੁੰਮਦੇ ਰਹਿੰਦੇ ਆ। ਜਾਂ ਜੋ ਅਗਲੀ ਸਵੇਰ ਹੋਣੀ ਆ, ਜੋ ਅਗਲਾ ਦਿਨ ਚੜ੍ਹਨਾ ਆ, ਉਹਦੇ ਨਾਲ ਸੰਬੰਧਿਤ ਵਿਚਾਰ ਆਉਂਦੇ ਰਹਿੰਦੇ। ਤੇ ਮਹਾਰਾਜ ਕਹਿੰਦੇ, ਜਦ ਤੱਕ ਮਨ ਵਿਚਾਰਾਂ ਦੇ ਵਿੱਚ ਆ, ਜਦ ਤੱਕ ਮਨ ਸੰਸਾਰ ਦੇ ਖੇਡ ਨੂੰ ਹੀ ਦੇਖੀ ਜਾਂਦਾ, ਖੇਡ ਨੂੰ ਹੀ ਖੇਡੀ ਜਾਂਦਾ, ਵਿੱਚ ਉਲਝੀ ਜਾਂਦਾ, ਉਦੋਂ ਤੱਕ ਕਹਿੰਦੇ ਇਹ ਮਾਲਕ ਨੂੰ ਯਾਦ ਨਹੀਂ ਕਰ ਸਕਦਾ। ਹੁਣ ਆਪਾਂ ਵੇਖਿਆ ਨਾ ਕਿ ਜੇ ਕੋਈ ਨਾਮ ਅਭਿਆਸੀ ਵੀ ਆ, ਜਦੋਂ ਸੰਸਾਰਿਕ ਕੰਮਾਂ ਦੇ ਵਿੱਚ ਪੈ ਜਾਂਦਾ ਤਾਂ ਮਾਲਕ ਵਿਸਰ ਜਾਂਦੇ ਆ। ਫਿਰ ਇੱਕਦਮ ਜਦੋਂ ਯਾਦ ਆਉਂਦਾ, ਫਿਰ ਆਪਾਂ ਕੀ ਕਹਿੰਦੇ ਆ? ਵਾਹਿਗੁਰੂ ਵਾਹਿਗੁਰੂ। ਮਨ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਆ ਜਾਂਦੀ ਹੈ। ਹੁਣ ਜੋ ਮਨ ਨੂੰ ਯਾਦ ਆਈ ਹੈ, ਇਹਨੂੰ ਸਿਮਰਨ ਕਹਿੰਦੇ ਆ। ਇਹ ਯਾਦ ਆਪਾਂ ਹਮੇਸ਼ਾ ਬਣਾ ਕੇ ਰੱਖਣੀ ਆ। ਬਾਕੀ ਜੋ ਸਿਮਰਨ ਕਰਨਾ ਆ, ਸਿਮਰਨ ਕਰ ਕਰਕੇ ਆਪਾਂ ਮਨ ਨੂੰ ਵਿਚਾਰ ਰਹਿਤ ਕਰਨਾ। ਰਾਤ ਨੂੰ ਨਾ ਨੀਂਦ ਆਉਣ ਦਾ ਜੋ ਕਾਰਨ ਆ, ਇੱਕ ਆਪਣੇ ਇੱਧਰ ਗੁਰਮੁਖ ਪਿਆਰੇ ਨੇ, ਹਿਮਾਚਲ ਸਾਈਡ ਦੇ ਨੇ, ਉਹ ਆਪਣੇ ਕੋਲੋਂ ਚੂਰਨ ਖਾਂਦੇ ਨੇ, ਦੇਸੀ ਚੂਰਨ। ਉਹ ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ। ਤੇ ਇਹੀ ਕਾਰਨ ਆ ਕਿ ਜੋ ਸੰਸਾਰਿਕ ਕਲੇਸ਼ ਆ, ਉਹਦੇ ਕਰਕੇ ਨੀਂਦ ਨਹੀਂ ਆਉਂਦੀ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਕਾਰਨ ਕੀ ਆ? ਕਹਿੰਦੇ ਜੀ ਪਰਿਵਾਰਿਕ ਜੋ ਕਲੇਸ਼ ਆ, ਉਹਦੇ ਕਰਕੇ ਮਨ ਅਪਸੈਟ ਹੋ ਗਿਆ। ਪਹਿਲਾਂ ਕਹਿੰਦੇ ਮੈਂ ਗੁਰਦੁਆਰਾ ਸਾਹਿਬ ਜਾਂਦਾ ਸੀ, ਪਰ ਹੁਣ ਕਹਿੰਦੇ ਜਾ ਹੀ ਨਹੀਂ ਹੁੰਦਾ, ਨੀਂਦ ਨਹੀਂ ਆਉਂਦੀ, ਦਿਮਾਗ ਕਹਿੰਦੇ ਪਿੱਛੋਂ ਖਾਲੀ ਖਾਲੀ ਜਿਹਾ ਲੱਗਦਾ। ਵਾਹਿਗੁਰੂ, ਜਿੰਨਾ ਆਪਾਂ ਸੰਸਾਰ ਦੇ ਵਿਚਾਰਾਂ ਦੇ ਵਿੱਚ ਉਲਝ ਜਾਣਾ, ਉਨਾ ਹੀ ਜ਼ਿਆਦਾ ਆਪਾਂ ਡਿਸਟਰਬ ਹੋਵਾਂਗੇ। ਉਹਦੇ ਵਿੱਚ ਕੀ ਹੈ ਕਿ ਟੈਂਪਰੇਰੀ ਖੁਸ਼ੀ ਲੈ ਕੇ ਘੁੰਮਾਂਗੇ। ਮੰਨ ਲਓ ਅੱਜ ਜੇ ਚਾਰ ਪੈਸੇ ਵਾਧੂ ਆ ਗਏ, ਆਪਾਂ ਅਸਮਾਨਾਂ 'ਤੇ ਗੁੱਡੀ ਲਾ ਦੇਣੀ ਆਪਣੀ, ਆਪਾਂ ਕਿਸੇ ਨੂੰ ਬੁਲਾਉਣਾ ਹੀ ਨਹੀਂ, ਆਪਣੀ ਇੱਕ ਨਵੀਂ ਦੁਨੀਆ ਬਣਾ ਲੈਣੀ। ਉਹ 4 ਦਿਨ ਜਦੋਂ ਪੈਸੇ ਰਹਿ ਗਏ ਤੇ ਬਿਲਕੁਲ ਥੱਲੇ ਬੰਦਾ ਲੱਗ ਜਾਂਦਾ, ਫਿਰ ਬੰਦਾ ਬਹੁਤ ਰੋਂਦਾ, ਫਿਰ ਪਰਮਾਤਮਾ ਨੂੰ ਵੀ ਮਾੜਾ ਕਹਿੰਦਾ ਕਿ ਪਰਮਾਤਮਾ ਮੈਂ ਤੇਰਾ ਕੀ ਵਿਗਾੜਿਆ ਸੀ ਜਿਹਦੇ ਕਰਕੇ ਤੂੰ ਮੈਨੂੰ ਆਹ ਦਿਨ ਦੇਖਣੇ ਲਾ ਦਿੱਤਾ। ਸੋ ਸਾਰਾ ਖੇਡ ਕੀ ਚੱਲਦਾ ਆ ਵਿਚਾਰਾਂ ਦਾ। ਪਰਮਾਤਮਾ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਦਾ, ਉਹ ਨਿਰਭਉ ਨਿਰਵੈਰ ਹੈ। ਇਹੀ ਆਪਾਂ ਜਪਜੀ ਸਾਹਿਬ ਦੇ ਵਿੱਚ ਮੂਲ ਮੰਤਰ ਦੇ ਵਿੱਚ ਪੜ੍ਹਦੇ ਹਾਂ ਕਿ ਉਹ ਨਿਰਭਉ ਹੈ, ਉਹਨੂੰ ਕਿਸੇ ਦਾ ਡਰ ਨਹੀਂ ਹੈ, ਨਿਰਵੈਰ ਹੈ, ਉਹਦਾ ਕਿਸੇ ਦੇ ਨਾਲ ਵੈਰ ਨਹੀਂ ਹੈ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਉਹ ਸਾਡਾ ਪਿਤਾ ਹੈ ਤੇ ਇੱਕ ਪਿਤਾ ਆਪਣੇ ਬੱਚਿਆਂ ਦਾ ਕੋਈ ਕਦੀ ਵੀ ਮਾੜਾ ਨਹੀਂ ਸੋਚ ਸਕਦਾ, ਹਮੇਸ਼ਾ ਹੀ ਉਸਨੂੰ ਫਿਕਰ ਹੁੰਦਾ ਹੈ। ਸਾਨੂੰ ਵੀ ਤਾਂ ਆਪਣੇ ਬੱਚਿਆਂ ਦਾ ਫਿਕਰ ਹੁੰਦਾ ਹੈ, ਆਪਾਂ ਕਦੀ ਮਾੜਾ ਸੋਚਦੇ ਹਾਂ? ਮਾੜੇ ਤੋਂ ਮਾੜੇ ਜੋ ਪੁੱਤ ਹੋ ਜਾਂਦੇ ਨੇ, ਜੋ ਮਾਂ ਪਿਓ ਦੀ ਦੇਖ ਰੇਖ ਵੀ ਨਹੀਂ ਕਰਦੇ, ਫਿਰ ਵੀ ਮਾਂ ਪਿਓ ਨੂੰ ਉਹਨਾਂ ਦੇ ਉੱਤੇ ਪਿਆਰ ਆਉਂਦਾ। ਕਿਉਂ? ਕਿਉਂਕਿ ਉਹ ਸਾਡਾ ਖੂਨ ਹੁੰਦਾ। ਫਿਰ ਮਾਲਕ ਨੇ ਸਾਡੇ ਮਨ ਨੂੰ ਪੈਦਾ ਕੀਤਾ ਹੈ, ਉਹ ਸਾਡੇ ਨਾਲ ਕਦੀ ਮਾੜਾ ਨਹੀਂ ਕਰ ਸਕਦਾ। ਮਾਲਕ ਦਾ ਇਹ ਖੇਡ ਆ। ਇਸ ਖੇਡ ਨੂੰ ਜੇ ਕੋਈ ਜੀਵ ਸਮਝ ਗਿਆ ਤਾਂ ਸੌਖਾ ਹੋ ਜਾਊਗਾ, ਸੁਖੀ ਹੋ ਜਾਊਗਾ। ਪਰ ਜੇ ਕਿਸੇ ਨੇ ਨਾ ਸਮਝਿਆ, ਉਹ ਇਸੇ ਖੇਲ ਦੇ ਵਿੱਚ ਉਲਝ ਜਾਵੇਗਾ। ਹੁਣ ਇਹਦੇ ਵਿੱਚ ਵਿਚਾਰ ਬਹੁਤ ਜ਼ਿਆਦਾ ਨੇ, ਇਹਦੇ ਵਿੱਚ ਹੰਕਾਰ ਆ ਜਾਂਦਾ, ਘਮੰਡ ਆ ਜਾਂਦਾ, ਇਹਦੇ ਵਿੱਚ ਮੋਹ ਤੇ ਮਾਇਆ ਸਭ ਕੁਛ ਆ ਜਾਂਦਾ। ਲੋੜ ਹੈ ਸਾਨੂੰ ਵਾਹਿਗੁਰੂ ਗੁਰਮੰਤਰ ਦੇ ਅਭਿਆਸ ਦੀ, ਮਨ ਨੂੰ ਇੱਕ ਉਚਾਈ ਵਾਲੇ ਸਤਰ 'ਤੇ ਲੈ ਕੇ ਜਾਣਾ, ਜਿੱਥੇ ਮਨ ਨੂੰ ਉਹ ਨਾਮ ਸੁਣਾਈ ਦਿੰਦਾ ਤੇ ਉਸ ਨਾਮ ਦੇ ਵਿੱਚ ਹੀ ਮਹਾ ਸੁੱਖ ਹੈ।